ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਕਿ ਆਪਾਂ ਵੀ ਵਧੀਆ। ਅੱਜ ਦਿਨ ਹੈਗਾ ਵਾ ਐਤਵਾਰ ਦਾ, ਇਹ ਐਤਵਾਰ ਦੀ ਵੀਡੀਓ ਵਾ। ਸਵੇਰੇ ਸਵੇਰੇ ਦਾ ਟਾਈਮ, ਬੱਚੇ ਵੀ ਸੁੱਤੇ, ਮਨਮੀਤ ਤੇ ਪਾਪਾ ਵੀ ਸੁੱਤੇ ਆ। ਤੇ ਇੱਥੇ ਬਸ ਆਪਾਂ ਲੱਗ ਪਏ ਸੀਗੇ ਸਾਫ਼ ਸਫਾਈਆਂ ਕਰਨ। ਤੇ ਰਸੋਈ ਵੀ ਨਾ ਮਤਲਬ ਜ਼ਿਆਦਾ ਗੰਦੀ ਨਹੀਂ ਹੈਗੀ, ਰਸੋਈ ਤੇ ਥੋੜ੍ਹਾ ਟਾਈਮ ਹੋਇਆ ਸਾਫ਼ ਕੀਤੀ ਨੂੰ, ਪਰ ਫਿਰ ਵੀ ਮੈਂ ਕਿਹਾ ਚੱਲ ਇੱਕ ਵਾਰੀ ਨਾ ਪੂਰੀ ਛੱਤ ਸਾਫ਼ ਕਰਨੀ। ਛੱਤ 'ਤੇ ਬਰੱਸ਼ ਮਾਰ ਕੇ ਤੇ ਨਾਲ ਹੀ ਭਾਂਡੇ ਭੂੰਡੇ ਸਾਫ਼ ਕਰਕੇ, ਕੱਪੜਾ ਮਾਰ ਕੇ ਤੇ ਭਾਂਡੇ ਲਾ ਤੇ, ਕਿਉਂਕਿ ਹੈਗਾ ਸੀਗਾ ਜਾਲਾ, ਬਟ ਇੰਨਾ ਜ਼ਿਆਦਾ ਨਹੀਂ, ਮੱਛਰੀ ਜਿਹੀ ਬੜੀ ਹੋਈ ਨਿੱਕੀ ਨਿੱਕੀ ਨਾ, ਤੇ ਉਹਦਾ ਕਰਕੇ ਨਿੱਕੀ ਨਿੱਕੀ ਛੱਤ ਜਿਹਨੂੰ ਲੱਗੀ ਮੱਛਰੀ, ਹੋਰ ਜਾਲਾ ਜੂਲਾ ਨਹੀਂ ਸੀ ਹੈਗਾ। ਤੇ ਉਸ ਤਰ੍ਹਾਂ ਅੰਦਰਾਂ ਪਿੱਛੋਂ ਮੈਂ ਝਾੜੂ ਕੱਢ ਲਿਆਂਦਾ ਵਾ, ਸਾਰਾ ਕਮਰਿਆਂ 'ਚ ਝਾੜੂ ਜਿਹੜਾ ਲੱਗ ਗਿਆ ਵਾ। ਤੇ ਇੱਥੇ ਰਸੋਈ 'ਚ ਲੱਗੀ ਸੀ ਕੱਢਣ, ਤੇ ਫਿਰ ਰਸੋਈ ਦਾ ਮੈਨੂੰ ਲੱਗਾ ਕਿ ਮੈਂ ਚੱਲ ਮੈਂ ਰਸੋਈ ਦੀ ਸਫਾਈ ਕਰ ਲਾਂ, ਗੰਦੀ ਜਿਹੀ ਹੋਈ ਆ, ਕਿ ਸਾਫ਼ ਹੋ ਜੂਗੀ, ਹੱਥ ਜੇ ਲੱਗ ਜਾਣਗੇ ਤੇ ਸਾਫ਼ ਲੱਗਦੀ ਆ। ਤੇ ਤਾਂ ਦਿਨ ਚੜ੍ਹਿਆ ਸੀ ਇੱਥੇ, ਮੈਂ 6:30 ਦਾ ਟਾਈਮ ਸੀ ਜਦੋਂ ਮੈਂ ਡਈ ਸੀ ਸਫਾਈ ਕਰਨ। 6 ਕੁ ਵਜੇ ਉੱਠੀ ਆਪਾਂ, ਉੱਠ ਕੇ ਮੂੰਹ ਹੱਥ ਧੋ ਕੇ ਤੇ ਪਾਣੀ ਪੀ ਕੇ, ਕੋਸਾ ਪਾਣੀ ਪੀ ਕੇ, ਤੇ ਉਸ ਤੋਂ ਬਾਅਦ ਆਪਾਂ ਝਾੜੂ ਲਾਇਆ ਕਮਰੇ 'ਚ। ਝਾੜੂ ਲਾ ਕੇ ਤੇ ਬਸ ਹੁਣ ਇੱਥੇ ਮੈਂ ਰਸੋਈ ਦੀ ਥੋੜ੍ਹੀ ਡਈ ਸੀ ਛੱਤ ਝਾੜਨ। ਛੱਤ ਝਾੜ ਕੇ ਤੇ ਆਪਾਂ ਬਸ ਇਹਨਾਂ 'ਤੇ ਜਿਹੜੇ ਆ ਉੱਪਰ ਪਤੀਲੇ ਪਤੂਲੇ, ਇਹਨਾਂ 'ਤੇ ਆਪਾਂ ਕੱਪੜਾ ਜਿਹਾ ਮਾਰਤਾ ਸੀਗਾ, ਸਾਫ਼ ਜਿਹਾ ਕਰਤਾ ਸੀਗਾ ਸਾਰਾ, ਕਿ ਨਾਲ ਹੀ ਛਾਨਣੇ ਦੇ ਵਿੱਚ ਆਪਾਂ ਕੱਪੜਾ ਮਾਰਤਾ ਭਾਂਡੇ ਚੁੱਕ ਚੁੱਕ ਕੇ, ਕਿਉਂਕਿ ਭਾਂਡੇ ਤਾਂ ਹੁਣ ਰੋਜ਼ ਦੇ ਰੋਜ਼ ਧੁੱਪਦੇ ਮਾਂਜਦੇ, ਫਿਰ ਮੈਂ ਨਾ ਜ਼ਿਆਦਾ ਖਲਾਰਾ ਨਹੀਂ ਐਤਕੀ ਪਾਇਆ। ਮੈਂ ਹੁਣ ਬਾਅਦ 'ਚੋਂ ਕਰੂੰਗੀ, ਜ਼ਿਆਦਾ ਖਲਾਰਾ ਨਹੀਂ ਪਾਇਆ, ਕਿਉਂਕਿ ਸਾਫ਼ ਹੈ ਜੇ ਮੇਰੇ ਹਿਸਾਬ ਨਾਲ 15-20 ਦਿਨ ਹੋਏ ਮੈਨੂੰ ਰਸੋਈ ਸਾਫ਼ ਕੀਤੀ ਨੂੰ, ਤੇ ਫਿਰ ਜ਼ਿਆਦਾ ਗੰਦੀ ਜਿਹੀ ਲੱਗਣ ਡਈ, ਤੇ ਫਿਰ ਮੈਂ ਕਿਹਾ ਚੱਲ ਮੈਂ ਅੱਜ ਇਹਦਾ ਵੀ ਕਰ ਦੇਣੀ ਸਫਾਈ। ਉੱਧਰ ਮੈਂ ਦੋ ਤਿੰਨ ਕਮਰੇ ਝਾੜੇ ਆ, ਲੌਬੀ, ਡਰਾਇੰਗ ਰੂਮ ਤੇ ਇੱਕ ਰੂਮ, ਤੇ ਦੋ ਕਮਰੇ ਅਜੇ ਮੇਰੇ ਪਏ ਆ ਝਾੜਨ ਵਾਲੇ, ਉਹ ਵੀ ਹੁਣ ਮੈਂ ਕਿਸੇ ਦਿਨ ਝਾੜਨੇ। ਤੇ ਬਸ ਇੱਥੇ ਇਸ ਤਰ੍ਹਾਂ ਕਰਕੇ ਮਤਲਬ ਮੈਂ ਸਾਰੇ ਭਾਂਡੇ ਚੁੱਕ ਚੁੱਕ ਕੇ ਸਾਰੇ ਛਾਨਣੇ ਦੇ ਵਿੱਚ ਕੱਪੜਾ ਜਿਹੜਾ ਮਾਰਤਾ ਸੀ। ਤੇ ਆਹ ਦਿਨ ਚੜ੍ਹਿਆ ਤੇ ਬਾਹਰੋਂ ਪੂਰੀ ਰੋਸ਼ਨੀ ਜਿਹੀ ਆਉਣ ਡਈ ਆ, ਥੋੜ੍ਹੀ ਵੀਡੀਓ ਕਲੀਅਰ ਨਹੀਂ ਲੱਗਣ ਡਈ। ਛਾਨਣਾ ਵੱਡਾ ਸਾਫ਼ ਕਰ ਲਿਆ ਸੀ ਤੇ ਹੁਣ ਇੱਥੇ ਲੱਗ ਪਈ ਨਿੱਕਾ ਛਾਨਣਾ ਸਾਫ਼ ਕਰਨ। ਮੈਂ ਚੱਲ ਇਹ ਵੀ ਸਾਫ਼ ਕਰ ਦਿੰਦੀ। ਇਹਦੇ 'ਚ ਵੀ ਕੱਪੜਾ ਕੁਪੜਾ ਜਿਹੜਾ ਮਾਰਤਾ ਸੀ ਚੁੱਕ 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 ਕੇ ਭਾਂਡੇ, ਇਹਨੂੰ ਵੀ ਸਾਫ਼ ਕਰਤਾ ਸੀਗਾ ਆਪਾਂ। ਮਸਾਲਾ ਲਿਆਂਦਾ ਪਿਆ ਸੀ ਉਦੋਂ ਸੌਦੇ 'ਚ ਆਇਆ ਤੇ ਪੀਹਣ ਵਾਲਾ, ਇਹ ਪੀਸਿਆ ਨਹੀਂ ਸੀ ਅਜੇ। ਤੇ ਬਸ ਇਹ ਲਿਫਾਫਾ ਪਾੜ ਕੇ ਤੇ ਮਸਾਲਾ ਪਲੇਟ 'ਚ ਪਾ ਕੇ ਤੇ ਮੈਂ ਇਹ ਵੀ ਧੁੱਪੇ ਮੈਂ ਕਿਹਾ ਚੱਲ ਰੱਖ ਦਿੰਦੀ ਹਾਂ ਕਿ ਧੁੱਪ ਲੱਗ ਜੂਗੀ, ਸ਼ਾਮ ਨੂੰ ਪੀਹ ਦੂੰਗੀ। ਤੇ ਬਸ ਮੈਂ ਮਸਾਲਾ ਧੁੱਪੇ ਪਾ ਕੇ ਤੇ ਆਹ ਭਾਂਡੇ ਹੀ ਧੋਣ ਵਾਲੇ ਕੁਝ ਜਿਹੜੇ, ਇਹ ਸਾਰੇ ਛਾਨਣੀ 'ਚ ਕਰ, ਉਹ ਸਿੰਕ ਦੇ ਵਿੱਚ ਰੱਖ ਦਿੰਦੀ ਹਾਂ। ਤੇ ਉਸ ਤੋਂ ਬਾਅਦ ਮੈਂ ਕਰ ਲਈ ਆ ਬਾਰੀ ਸਾਫ਼। ਤੇ ਇੱਥੇ ਆਪਾਂ ਚਾਹ ਪੀ ਲਈ ਸੀ ਇੱਕ ਵਾਰੀ, ਕਿਉਂਕਿ ਬੱਚੇ ਉੱਠ ਕੇ, ਫਤਿਹ ਨੇ ਜਿੱਦਣ ਸਕੂਲ ਨਾ ਨਾ ਜਾਣਾ, ਉੱਦਣ ਇਹਨੇ ਵਿੱਚੋਂ ਉੱਠ ਕੇ ਪੁੱਛਣਾ, "ਮੰਮਾ, ਅੱਜ ਸਕੂਲ ਨਹੀਂ ਨਾ ਜਾਣਾ?" ਤੇ ਮੈਂ ਕਿਹਾ, "ਨਹੀਂ ਜਾਣਾ ਤੇ ਸੌਂ ਜਾ।" ਤੇ ਪਰ ਨਾ, ਇਹਨੇ ਨਹੀਂ ਸੌਣਾ। ਫਿਰ ਉਦੋਂ ਫਿਰ ਚਾਹ ਬਣਾਈ ਮੈਂ 7 ਕੁ ਵਜੇ, 7:15 ਵਜੇ। ਫਿਰ ਇਹਨਾਂ ਨੇ ਪੀਤੀ, ਆਪ ਪੀਤੀ ਤੇ ਹੁਣ ਬੱਚਿਆਂ ਨੇ ਵੀ ਪੀ ਲਈ ਆ। ਤੇ ਉਸ ਤੋਂ ਬਾਅਦ ਰਹਿੰਦੀ ਸਫਾਈ ਜਿਹੜੀ ਫੇਰ ਲੱਗੀ ਆ ਮੈਂ ਕਰਨ ਚਾਹ ਚੂਹ ਪੀ ਕੇ। ਤੇ ਬਸ ਇੱਥੇ ਨਾ ਸਾਰੇ ਅੱਧ ਇੱਕ ਨਾ ਸਾਡੇ ਦਵਾਈ ਬਹੁਤ ਜ਼ਿਆਦਾ ਆ ਘਰੇ, ਇੰਨੀ ਦਵਾਈ ਹੈ ਨਾ ਬੜੀ, ਹਰ ਇੱਕ ਚੀਜ਼ ਗੋਲੀਆਂ ਦਾ ਨਹੀਂ ਪਤਾ ਲੱਗਦਾ, ਬੁਖਾਰ ਦੀਆਂ ਗੋਲੀਆਂ, ਲੱਤਾਂ ਪੀੜ ਦੀਆਂ ਹੀ ਜੋ ਕਰਨ ਪਹਿਲੀਆਂ ਖੁਰਾਕਾਂ ਖਾਂਦੇ ਨਹੀਂ ਆ ਤੇ ਫਿਰ ਹੋਰ ਚੁੱਕ ਲਿਆਉਂਦੇ ਉਹਦੇ ਕੋਲ, ਡਾਕਟਰ ਕੋਲੋਂ। ਉਹ ਕਿੰਨੇ ਹੁਣ ਮੈਂ ਕੱਢ ਕੱਢ ਕੇ ਰੱਖੇ ਤੇ ਸਾਰੇ ਹੀ ਸਫਾਈ ਕਰੂੰਗੀ। ਮੈਂ ਕਿਹਾ ਹੁਣ ਮੈਂ ਸਾਰੇ ਹੀ ਤੇ ਆ ਵੇਖਣ ਡਈ ਕਿਹੜੀਆਂ ਕਿਹੜੀਆਂ ਗੋਲੀਆਂ ਵਾ, ਫਿਰ ਮੈਂ ਉਹ ਰੱਖਾਂ, ਨਹੀਂ ਤੇ ਬਾਕੀ ਸੁੱਟਾਂ। ਸਫਾਈ ਸਾਫ਼ ਕਰਕੇ ਤੇ ਨਾਲ ਹੀ ਪਰਦੇ ਖੋਲ੍ਹ ਲਏ, ਇੱਕ ਵਾਰੀ ਝਾੜ ਲਏ ਸੀਗੇ। ਜੋ ਵੀ ਇੱਥੇ ਦਵਾਈਆਂ ਦਵੂਈਆਂ ਸਾਰੀਆਂ ਇੱਕ ਸਾਈਡ 'ਤੇ ਕਰਤੀ। ਇੱਕ ਨਾ ਜਲ ਵਾ, ਉੱਦਣ ਭਾਈ ਸ਼ਾਲੋ ਦੇ ਗੁਰਦੁਆਰੇ ਗਏ, ਇੱਕ ਕੈਨੀ 'ਚ ਉਹ ਤੇ ਇੱਕ ਦਰਬਾਰ ਸਾਹਿਬ ਦਾ ਅੰਮ੍ਰਿਤ ਵਾ, ਤੇ ਮੈਂ ਉਹ ਵੀ ਇੱਕ ਸਾਈਡ 'ਤੇ ਰੱਖਿਆ। ਮੈਂ ਕਿਹਾ ਹੁਣ ਇਸ਼ਨਾਨ ਵਗੈਰਾ ਜਦੋਂ ਬੱਚੇ ਨਹਾਉਂਦੇ ਨਾ, ਉਹਦੇ ਵਿੱਚ ਪਾ ਦਿਆ ਕਰੂੰਗੀ, ਇਸ਼ਨਾਨ ਕਰ ਲਿਆ ਕਰਨਗੇ। ਤੇ ਇੱਕ ਸਾਈਡ 'ਤੇ ਕੈਨੀਆਂ ਰੱਖਦੇ ਆ, ਬਾਕੀ ਸਭ ਚਮਚੇ ਚੁਮਚੇ ਸਭ ਧੋਣ ਵਾਲੇ ਧੋਤੇ ਸੀ। ਤੇ ਇੱਕ ਨਾ ਜਦੋਂ ਪਰੌਂਠੀ ਬਣਾਈ ਦੀ ਨਾ, ਇੱਥੇ ਨਾ ਪਰਦੇ ਵਾਲਾ ਉਹ ਡੰਡਾ ਵਾ ਸਟੀਲ ਦਾ ਲੱਗਾ, ਉਹ ਨਾ ਗੰਦਾ ਬੜਾ ਹੋ ਜਾਂਦਾ ਵਾ, ਤੇ ਉਹਨੂੰ ਮੈਂ ਡਈ ਸਟੀਲ ਵੂਲ ਮਾਰ ਕੇ ਤੇ ਸਾਫ਼ ਕਰਨ, ਜੋ ਥੰਦੇ ਜਿਹੇ ਵਾਲਾ ਹੋ ਜਾਂਦਾ ਵਾ ਡੰਡਾ। ਤੇ ਇੱਥੇ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਬਾਰੀ ਵੀ ਇੱਕ ਵਾਰੀ ਐਨ ਚੰਗੀ ਤਰ੍ਹਾਂ ਸਾਫ਼ ਕਰਤੀ ਸੀ ਗਿੱਲੇ ਕੱਪੜੇ ਦੇ ਨਾਲ। ਮੈਂ ਕਿਹਾ ਇੱਕ ਵਾਰੀ ਅੰਦਰੋਂ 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 ਸਾਰਾ ਹੀ ਕੰਮ ਜਿਹੜਾ ਮੇਰਾ ਫਾਈਨਲ ਵਾ, ਮਤਲਬ ਪੂਰਾ ਕਰਤਾ ਵਾ ਸਾਫ਼ ਸਫਾਈ ਨਾਲ। ਹੁਣ ਬਾਹਰੋਂ ਰਹਿ ਗਈਆਂ ਬਾਰੀਆਂ ਸਾਫ਼ ਕਰਨੀਆਂ, ਦਰਵਾਜ਼ੇ ਸਾਫ਼ ਕਰਨੇ, ਉਹ ਵੀ ਕਿਸੇ ਦਿਨ ਮੈਂ ਹੋਰ ਕਿਸੇ ਦਿਨ ਕਰ ਲੂੰਗੀ ਕਿਸੇ ਦਿਨ, ਉਹ ਵੀ ਮਤਲਬ ਝੱਟ ਹੋ ਜਾਣੇ ਆ। ਅੰਦਰ ਅੰਦਰ ਤਾਂ ਚੱਲ ਮੇਰਾ ਕੰਮ ਖਤਮ ਹੋ ਗਿਆ, ਦੋ ਕਮਰੇ ਮੇਰੇ ਰਹਿ ਗਏ ਝਾੜਨ ਵਾਲੇ, ਉਹ ਵੀ ਮੈਂ ਸਾਫ਼ ਕਰ ਲੈਣੇ ਆ ਜਦੋਂ ਮੇਰਾ ਦਿਲ ਕੀਤਾ, ਕਿਉਂਕਿ ਉਹਨਾਂ 'ਚ ਇੰਨਾ ਖਲਾਰਾ ਨਹੀਂ ਬਸ ਸਭ ਤੋਂ ਵੱਧ ਰਸੋਈ ਦਾ ਖਲਾਰਾ ਹੁੰਦਾ। ਰਸੋਈ ਦਾ ਵੀ ਚੱਲ ਮੇਰਾ ਕਿ ਮੈਂ ਅੱਜ ਜ਼ਿਆਦਾ ਡੀਪ ਕਲੀਨਿੰਗ ਨਹੀਂ ਕੀਤੀ ਜ਼ਿਆਦਾ, ਚੁੱਕ ਭਾਂਡੇ ਭੁੰਡੇ ਜਿਹੜੇ ਮੈਂ ਨਹੀਂ ਸਾਫ਼ ਕੀਤੇ, ਜਾਲੀ 'ਚੋਂ ਵੀ ਨਹੀਂ ਕੱਢੇ ਤੇ ਨਾ ਹੀ ਮੈਂ ਛਾਨਣੇ ਵਾਲੇ ਉੱਪਰਲੇ ਲਾਏ। ਮੈਂ ਕਿਹਾ ਸਾਫ਼ ਤੇ ਹੈਗੇ ਆ, ਹੁਣ ਫਿਰ ਕਿਸੇ ਦਿਨ ਮਾਂਜ ਲਾਂਗੇ ਇਹਨਾਂ ਨੂੰ, ਕਿਉਂਕਿ ਰੋਜ਼ ਛਾਨਣਾ ਛਾਨਣਾ ਤੇ ਭਾਂਡਿਆਂ ਦਾ ਹੋ ਜਾਂਦਾ, ਸਾਰੇ ਭਾਂਡੇ ਲੱਥ ਜਾਂਦੇ ਛਾਨਣੇ ਵਾਲੇ ਸਾਡੇ। ਆ ਗਈ ਹਾਂ ਮੈਂ ਜਾਲੀ ਤੇ, ਜਾਲੀ ਸਾਫ਼ ਕਰਕੇ ਤੇ ਕੱਪ ਵਗੈਰਾ ਜਿਹੜੇ ਜੋ ਵਾ ਨਾ, ਉਹ ਮੈਂ ਸਿੰਕ ਦੇ ਵਿੱਚ ਰੱਖਤੇ, ਉਹ ਧੋਣੇ ਆ ਕੱਪ ਸਾਰੇ ਕੱਢ ਕੇ ਰੱਖਤੇ ਆ ਵਿੱਚ ਸਟੈਂਡ ਤੋਂ ਲਾਹ ਕੇ। ਤੇ ਇੱਥੇ ਬਸ ਮੈਂ ਨੁੱਕਰ ਜਿਹੀ ਝਾੜ ਕੇ ਰੱਖ ਲਾਂ ਤੇ ਆ ਵੇਖਣ ਡਈ ਧੋਣ ਵਾਲੇ ਡੱਬੇ ਡੁੱਬੇ ਸਭ ਧੋ ਦੂੰਗੀ। ਇੱਕ ਗੁੜ ਵਾਲਾ ਡੱਬਾ ਹੀ ਖਾਲੀ ਹੋਇਆ ਸੀ ਪਹਿਲਾਂ, ਮੈਂ ਕਿਹਾ ਚੱਲ ਗੁੜ ਉਹਦੇ 'ਚ ਪਾਉਣੀ, ਤੇ ਉਹ ਖਾਲੀ ਹੋਇਆ ਸੀ, ਫਿਰ ਮੈਂ ਉਹ ਵੀ ਰੱਖਤਾ, ਮੈਂ ਕਿਹਾ ਇੱਕ ਵਾਰੀ ਸਾਫ਼ ਕਰਕੇ ਫੇਰ ਪਾਉਂਗੀ। ਸਾਰੇ ਮੈਂ ਸਿੰਕ ਦੇ ਵਿੱਚ ਰੱਖਤੇ ਆ ਜੋ ਸਾਰੇ ਸਾਫ਼ ਧੋਣ ਵਾਲੇ, ਤੇ ਇੱਥੇ ਜਾਲੀ 'ਚ ਸਾਫ਼ ਕੱਪੜਾ ਮਾਰ ਕੇ ਤੇ ਨਾਲ ਹੀ ਭਾਂਡੇ ਜਿਹੜੇ ਮੈਂ ਰੱਖ ਦੂੰਗੀ। ਸਾਰੇ ਭਾਂਡੇ ਜਿਹੜੇ ਰੱਖਤੇ ਮੈਂ ਜਾਲੀ 'ਤੇ ਕੱਪੜਾ ਮਾਰ ਕੇ, ਜੋ ਸਭ ਟਕਾ ਟਕੂ ਦਿੱਤੇ ਸੀਗੇ ਇੱਕ ਵਾਰੀ ਲਾਹ ਕੇ ਧੋਣ ਵਾਲੇ ਧੋ ਲਏ। ਤੇ ਆਹ ਦਵਾਈਆਂ ਵੇਖਣ ਡਈ, ਇਹ ਸ਼ੀਸ਼ੀਆਂ ਵੀ ਇੱਥੇ ਵੀ ਦੋ ਪਈਆਂ ਸੀ। ਇੰਨੀ ਦਵਾਈ ਆ ਨਾ ਸਾਡੇ ਘਰੇ, ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਦਵਾਈ। ਪਹਿਲੀ ਖਤਮ, ਮਨਮੀਤ ਦੇ ਪਾਪਾ ਰੋਜ਼ ਦਿਹਾੜੀ ਲਿਆਉਂਦੇ ਹੀ ਰਹਿੰਦੇ, ਲਿਆਉਂਦੇ ਰਹਿੰਦੇ ਦਵਾਈਆਂ। ਐਵੇਂ ਬੱਚਿਆਂ ਦੀਆਂ ਹੀ ਦਵਾਈਆਂ ਪਤਾ ਨਹੀਂ ਕਿੰਨੀਆਂ ਕੁ ਵਾ।
ਤੇ ਆ ਜਿਹੜਾ ਫਤਿਹ ਵੀ ਨਾ ਕੱਲ੍ਹ ਦਾ, ਮਤਲਬ ਉਹਦਾ ਗਲਾ ਜਿਹਾ ਪਤਾ ਨਹੀਂ ਕੀ ਹੋ ਗਿਆ, ਗਲਾ ਜਿਹਾ ਬੜਾ ਖਰਾਬ ਜਿਹਾ ਹੋਇਆ, ਭਾਰਾ ਜਿਹਾ ਬੋਲ ਜਿਹਾ, ਤੇ ਜਿਸ ਤਰ੍ਹਾਂ ਇਹ ਖੰਘਦਾ ਨਾ ਜਦੋਂ, ਗਲਾ ਐਂ ਜਿਸ ਤਰ੍ਹਾਂ ਪੱਕਾ ਜਿਹਾ ਹੁੰਦਾ ਵਾ। ਤੇ ਬਸ ਇੱਥੇ ਮੈਂ ਆਪਣੀ ਡਈ ਸੀਗੀ ਡੱਬੇ ਡੁੱਬੇ ਰੱਖ ਤੇ, ਤੇ ਉਸ ਤੋਂ ਬਾਅਦ ਮਨਮੀਤ ਦੇ ਪਾਪਾ ਨੇ ਚਾਹ ਰੱਖੀ, ਸ਼ਾਇਦ ਚਾਹ ਬਣਾਉਂਦੇ ਪਏ ਸੀ ਸ਼ਾਇਦ, ਇਹ ਇੱਧਰ ਲੱਗੇ ਸੀ ਚਾਹ ਨੂੰ। ਤੇ ਮੈਂ ਸਾਫ਼ ਸਫਾਈ ਜਿਹੜੀ ਇੱਥੇ ਪੂਰੀ ਆਪਣੀ ਕਰਨ ਡਈ ਸੀ। ਤੇ ਨਾਲ ਹੀ ਫਿਰ ਆਪਾਂ ਰਸੋਈ 'ਚੋਂ ਸਾਫ਼ ਸਫਾਈ ਕਰਕੇ ਨਾਲ ਚਾਹ ਪੀ ਕੇ ਤੇ ਉਸ ਤੋਂ ਬਾਅਦ ਆਪਾਂ ਉਸ ਤੋਂ ਬਾਅਦ ਬਾਬਾ ਜੀ ਵਾਲਾ ਰੂਮ ਸਾਫ਼ ਕੀਤਾ। ਤੇ ਆਹ ਫਰਿੱਜ ਵੀ ਮੇਰੀ ਨਾ ਸਾਫ਼ ਕਰਨ ਵਾਲੀ, ਇਹ ਨਾ ਇਹਦੇ 'ਚ ਬਰਫ਼ ਬਹੁਤ ਜ਼ਿਆਦਾ, ਤੇ ਮੈਂ ਕਹਿਣ ਡਈ ਇਹਨੂੰ ਵੀ ਕਿਸੇ ਦਿਨ ਸਾਫ਼ ਕਰਨੀ ਆ ਕਿ ਰਾਤ ਨੂੰ ਬੰਦ ਕਰ ਲੂੰਗੀ ਜਾਂ ਕਿ ਸਾਰੀ ਬਰਫ਼ ਜਿਹੜੀ ਘੁਲ ਜੂ, ਮਤਲਬ ਕਿ ਖੁਰ ਜੂਗੀ। ਕਿ ਇੱਕ ਨਾ ਇਹਨੂੰ ਮੈਂ ਬੰਦ ਨਹੀਂ ਕਰਦੀ, ਇਹਦਾ ਪਾਣੀ ਜਿਹਾ ਬੜਾ ਨਿਕਲਦਾ ਵਾ। ਤੇ ਬਸ ਆਪਾਂ ਇਹਦੇ ਮੈਟ 'ਤੇ ਵੀ ਆਹ ਕੱਪੜਾ ਮਾਰਤਾ, ਵਾਲਪੇਪਰ ਜਿਹੇ 'ਤੇ ਵੀ, ਸਾਰੀ ਮਤਲਬ ਕੰਧ 'ਤੇ ਵੀ। ਤੇ ਇੱਥੇ ਨਾਲ ਦੀ ਨਾਲ ਡੱਬਿਆਂ ਡੁੱਬੇ ਸਭ ਸਾਫ਼ ਕਰਤੇ, ਰੱਖਤੇ ਨਾਲੋਂ ਨਾਲ। ਤੇ ਆਹ ਸਾਰੇ ਭਾਂਡੇ ਧੋਣ ਵਾਲੇ, ਹੁਣ ਇਹ ਵੀ ਧੋਊਂਗੀ ਮੈਂ। ਤੇ ਚਾਹ ਪੀ ਕੇ ਫੇਰ ਤੇ ਆਹ ਥੱਲੇ ਡੱਬੇ ਡੁੱਬੇ ਪਏ ਸੀ ਜੋ, ਇਹਨਾਂ 'ਤੇ ਕੂੜਾ ਕੱਢ ਕੇ, ਸਿਲੰਡਰ ਉਹਨਾਂ ਕਰਕੇ ਕੂੜਾ ਕੱਢ ਕੇ ਤੇ ਨਾਲ ਡੱਬਿਆਂ 'ਤੇ ਸਾਰਿਆਂ ਦੇ ਕੱਪੜਾ ਕੁਪੜਾ ਮਾਰਿਆ ਮੈਂ। ਗੰਦੇ ਜਿਹੇ ਬੜੇ ਹੋਏ ਸੀਗੇ, ਘੱਟਾ ਜਿਹਾ ਬੜਾ ਪਿਆ ਸੀਗਾ। ਤੇ ਇੱਥੇ ਬਸ ਸਫੂਈ ਕੀ ਕਰਨੀ, ਇੰਨੀ ਜ਼ਿਆਦਾ ਗਰਮੀ, ਆਪਣਾ ਬੁਰਾ ਹਾਲ ਹੋ ਜਾਂਦਾ ਸਫਾਈ ਕਰਦਿਆਂ ਕਰਦਿਆਂ, ਬਹੁਤ ਜ਼ਿਆਦਾ ਗਰਮੀ ਹੋਈ ਆ। ਤੇ ਨਾਲ ਹੀ ਇੱਥੇ ਸਾਰੇ ਆਪਾਂ ਕੱਪੜਾ ਕੁਪੜਾ ਕਰੀ ਮਾਰਤਾ ਸਾਰੇ ਡੱਬੇ ਡੁੱਬਿਆਂ 'ਤੇ। ਕੰਮ ਜਿਹੜਾ ਹੋ ਗਿਆ ਸੀਗਾ, ਰੋਟੀ ਪਾਣੀ ਵੀ ਆਪਾਂ ਖਾ ਲਿਆ, ਖਵਾਤਾ ਬੱਚਿਆਂ ਨੂੰ। ਤੇ ਕੰਮ ਜਿਹੜਾ ਰਸੋਈ ਰਸੂਈ ਦਾ ਪੂਰੀ ਐਂ ਸਾਫ਼ ਹੋ ਗਈ। ਤੇ ਬਸ ਮੇਰੀ ਰਹਿ ਗਈ ਸਲੈਬ ਸਾਫ਼ ਕਰਨ ਵਾਲੀ, ਕਿਉਂਕਿ ਰੋਟੀ ਪਹਿਲਾਂ ਪਕਾ ਲਈ ਮੈਂ, ਫਿਰ ਆਟਾ ਜਿਹਾ ਖਿਲਰਦਾ ਤੇ ਨਾਲੇ ਬੱਚੇ ਘਰੇ, ਬੱਚੇ ਮੰਗਦੇ ਪਏ, ਸੰਡੇ ਦੀ ਵੀਡੀਓ ਵਾ। ਤੇ ਫਿਰ ਮੈਂ ਰੋਟੀ ਰੂਟੀ ਇੱਕ ਵਾਰੀ ਲਾਹ ਕੇ ਖਵਾਤੀ। ਇੱਥੇ ਟਾਈਮ ਜਿਹੜਾ 10:30, 11 ਦਾ ਟਾਈਮ ਸੀਗਾ। ਫਿਰ ਮੈਂ ਆਪ ਛੱਤ ਛੁੱਤ ਇੱਕ ਵਾਰੀ ਝਾੜ ਕੇ, ਭਾਂਡੇ ਭੂੰਡੇ ਰੱਖ ਧੋ ਕੇ, ਉਸ ਤੋਂ ਬਾਅਦ ਰੋਟੀ ਖਾ ਕੇ, ਭੁੱਖ ਲੱਗੀ ਮੈਨੂੰ ਆਪ, ਬੱਚਿਆਂ ਨੂੰ ਖਵਾਈ, ਨਾਲੇ ਆਪ ਖਾਧੀ। ਕੰਮ ਦੇ ਵਿੱਚ ਨਾ ਕਿਸੇ ਵੇਲੇ ਰੋਟੀ ਦਾ ਹੀ ਚੇਤਾ ਭੁੱਲ ਜਾਂਦਾ ਵਾ ਕਿ ਕੰਮ ਬਹੁਤ ਜ਼ਰੂਰੀ ਹੁੰਦਾ, ਰੋਟੀ ਤੇ ਚੱਲ ਕੋਈ ਨਾ। ਮੇਰਾ ਤਾਂ ਅੱਗੇ ਵੀ ਇਹੋ ਜਿਹਾ, ਮੈਂ ਬੱਚਿਆਂ ਬੁੱਚਿਆਂ ਨਾਲ ਖਾ ਲੈਂਦੀ, ਉਸ ਤਰ੍ਹਾਂ ਇਕੱਲੀ ਰੋਟੀ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਵਾ ਰੋਟੀ ਖਾਣੀ। ਤੇ ਬਸ ਇੱਥੇ ਨਾਲ ਦੀ ਨਾਲ ਮੈਂ ਸਲੈਬ ਸਾਫ਼ ਕਰਦੀ ਪਈ, ਨਾਲ ਹੀ ਕੱਪ ਜਿਹੇ ਮਾਂਜੇ ਜਿਹੜੇ, ਉਹ ਮੈਂ ਪਾ ਟੰਗ ਕੇ, ਹੈਂਗ ਕਰਕੇ ਨਾ, ਹੈਂਗ ਉਹਦੇ ਨਾਲ, ਸਟੈਂਡ ਨਾਲ ਟੰਗ ਕੇ ਤੇ ਫਿਰ ਮੈਂ ਜਾਲੀ 'ਤੇ ਰੱਖ, ਮੈਂ ਕੱਪ ਕੁੱਪ ਟੰਗ ਕੇ ਤੇ ਰੱਖ ਦੂੰਗੀ। ਤੇ ਲਾਗੋਂ ਆਂਟੀ ਆ ਗਏ, ਫਿਰ ਉਹਨਾਂ ਲਾਗੇ ਵੀ ਘੜੀ ਬਹਿਣਾ ਪਿਆ, ਕਿਉਂਕਿ ਲਾਗੋਂ ਆਂਟੀ ਆਏ, ਕੋਈ ਵੀ ਭੈਣ ਭਰਾ ਆਉਂਦਾ, ਆਪਣਾ ਕੰਮ ਛੱਡ ਕੇ ਆਉਂਦਾ, ਜੇ ਆਪਾਂ ਕੰਮ ਹੀ ਕਰੀ ਜਾਵਾਂਗੇ ਫਿਰ ਕੀ ਫਾਇਦਾ ਅਗਲੇ ਦਾ, ਹੈ ਨਾ। ਤੇ ਫਿਰ ਆਂਟੀ ਕੋਲੋਂ ਬਹਿ ਗਈ 10-15 ਮਿੰਟ, ਆਂਟੀ 10 ਕੁ ਮਿੰਟ ਬੈਠੇ ਨਾ ਮਸਾਂ ਹੀ 10-15 ਮਿੰਟ। ਤੇ ਉਸ ਤੋਂ ਬਾਅਦ ਉਹ ਚੱਲ ਗਏ ਤੇ ਫਿਰ ਆਪਾਂ ਆਪਣੇ ਕੰਮ 'ਤੇ ਲੱਗ ਗਏ। ਮੈਂ ਤਾਂ ਫੁਲਕੇ ਬਣਾਉਣ ਡਈ ਸੀਗੀ ਜਦੋਂ ਆਂਟੀ ਆਈ, ਉਹਨਾਂ ਦੇ ਗਿਆਂ ਹੀ ਬਾਅਦ ਹੀ ਰੋਟੀ ਖਾਧੀ ਆਪਾਂ, ਕਿਉਂਕਿ ਫਤਿਹ ਦਾ ਤੇ ਮੈਂ ਮਨਮੀਤ ਦਾ ਜੇ ਸਿਰ ਧੋਣਾ, ਫਤਿਹ ਦਾ ਮੈਂ ਸ਼ਨੀਵਾਰ ਨੂੰ ਧੋਤਾ ਸੀ, ਜਿੱਦਣ ਉਹ ਬਣਿਆ ਸੀ ਕਾਨ੍ਹਾ ਕ੍ਰਿਸ਼ਨ।
ਤੇ ਬਸ ਇੱਥੇ ਇੱਕ ਹੈਂਗਰ 'ਚ ਕੱਪ ਸਟੈਂਡ ਨਾਲ ਸਾਰੇ, ਸੌਰੀ, ਕੱਪ ਸਟੈਂਡ ਨਾਲ ਸਾਰੇ ਟੰਗ ਕੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਕੱਪੜਾ ਮਾਰ ਕੇ ਪੂਰੀ ਸਲੈਬ 'ਤੇ ਇੱਕ ਵਾਰੀ ਸਾਫ਼ ਕਰਕੇ। ਕੰਮ ਤੇ ਇਸ ਤਰ੍ਹਾਂ ਹੀ ਜਦੋਂ ਸਫਾਈ ਕਰਦੇ ਹਾਂ ਫਿਰ ਬਹੁਤ ਟਾਈਮ ਤੇ ਜਿਹੜਾ ਲੱਗ ਹੀ ਜਾਂਦਾ, ਪਤਾ ਨਹੀਂ ਲੱਗਦਾ ਟਾਈਮ ਦਾ, ਕਿਉਂਕਿ 2-3 ਘੰਟੇ ਆਰਾਮ ਨਾਲ ਟਾਈਮ ਜਿਹੜਾ ਲੱਗ ਜਾਂਦਾ ਵਾ। ਤੇ ਇੱਥੇ ਫਤਿਹ ਮੇਰੇ ਕੋਲੋਂ ਆਇਆ ਸੀ, ਪਤਾ ਨਹੀਂ ਮੈਂ ਇਹਨੂੰ ਕਹਿਣ ਡਈ ਫਤਿਹ ਕੱਪਾਂ ਵਾਲਾ ਸਟੈਂਡ ਨਾ ਸੁੱਟ ਦੀਂ, ਸਾਰੇ ਕੱਪ ਟੁੱਟ ਜਾਣੇ। ਤੇ ਮੈਂ ਜਾਲੀ ਦੇ ਉੱਪਰ ਇੱਕ ਨੁੱਕਰੇ ਜਿਹੇ ਰੱਖ ਦਿੰਦੀ ਹੁੰਦੀ ਕੱਪ, ਜਿੱਥੇ ਫਤਿਹ ਦਾ ਹੱਥ ਪਹੁੰਚੇ, ਕਿਉਂਕਿ ਫਤਿਹ ਦਾ ਕੋਈ ਪਤਾ ਨਹੀਂ ਕਿਸੇ ਵੇਲੇ ਸਟੈਂਡ ਹੀ ਖਿੱਚ ਦੇ ਤੇ ਸਾਰੇ ਕੱਪ ਐਂ ਚਕਨਾ ਚੂਰ ਹੋ ਜਾਣੇ ਆ। ਤੇ ਅਜੇ ਮੈਂ ਜਿਹੜੇ ਬਾਬਾ ਬਕਾਲਾ ਸਾਹਿਬ ਤੋਂ ਲਿਆਂਦੇ, ਅਜੇ ਮੈਂ ਕੱਢੇ ਨਹੀਂ, ਉਹ ਮੈਂ ਲਿਫਾਫੇ 'ਚ ਹੀ ਬੰਨ੍ਹ ਕੇ ਰੱਖੇ, ਮੈਂ ਕੋਈ ਆਊ ਜਾਊ। ਬਸ ਆਹ ਰੈਗੂਲਰ ਵਰਤਣ ਵਾਲੇ ਸਾਡੇ ਕੱਪ। ਤੇ ਬਸ ਨਾਲ ਦੀ ਨਾਲ ਹੁਣ ਸਲੈਬ 'ਤੇ ਸਾਫ਼ ਕਰਕੇ ਰਸੋਈ ਸਾਫ਼, ਦੋ ਕੁ ਭਾਂਡੇ ਸਾਫ਼ ਕਰਦੀ ਪਈ ਸੀ, ਉਹ ਰਹਿ ਗਏ ਸੀਗੇ। ਤੇ ਉਸ ਤੋਂ ਬਾਅਦ ਮੈਂ ਬੱਚੇ ਨਵਾਏ ਤੇ ਪੋਚੇ ਲਾਏ, ਲਾਉਂਦੇ ਲਾਉਂਦੇ ਲਾ ਕੇ ਰਸੋਈ ਸਾਫ਼ ਕਰਕੇ ਪੋਚੇ ਲਾ ਕੇ ਤੇ ਬਾਬਾ ਜੀ ਵਾਲਾ ਰੂਮ ਵੀ ਮੈਂ ਨਾਲ ਹੀ ਸਾਫ਼ ਕਰਤਾ ਸੀਗਾ ਇੱਧਰੋਂ ਕਰਕੇ, ਪਰ ਮੈਂ ਵੀਡੀਓ ਵਿੱਚ ਐਡੀਟਿੰਗ ਨਹੀਂ ਕੀਤੀ। ਮੈਂ ਕਿਹਾ ਅਗਲੀ ਵੀਡੀਓ 'ਚ ਵਾਧੂ ਵੀਡੀਓ ਫਿਰ ਲੰਮੀ ਹੋ ਜਾਂਦੀ, ਤੇ ਪਲੀਜ਼ ਵੀਡੀਓ ਨੂੰ ਸਕਿਪ ਨਾ।